ਜਦੋਂ 72 ਸਾਲ ਦੇ ਇੱਕ ਬੁੱਢੇ ਨੂੰ ਵੀ ਦੁਬਾਰਾ ਹਥਿਆਰ ਚੁੱਕਣੇ ਪੈ ਜਾਣ ਤੇ ਸਟੇਟ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ ਕਿ ਲੋਕ ਨਾ ਖੁਸ਼ ਨੇ ਇਹਦੇ ਨਾਲ ਜਿਹੜੇ ਬੰਦਿਆਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੁੱਲ੍ਹ ਕੇ ਮੰਨਿਆ ਹੋਵੇ ਕਿ ਉਹਨਾਂ ਕੋਲ ਗਲਤੀ ਇੱਥੇ ਇੱਕ ਗੱਲ ਮੈਂ ਹੋਰ ਐਡ ਕਰ ਪਿਛਲੇ ਸਮਿਆਂ ਦੇ ਵਿੱਚ ਕੀ ਹੋਇਆ ਕਿ ਜਿਹੜਾ ਜਿਹੜਾ ਬੰਦਾ ਇਸ ਗੱਲ ਨੂੰ ਨਹੀਂ ਸੀ ਮਤਲਬ ਜਿਹੜਾ ਬੰਦਾ ਇਹਨੂੰ ਖੁੱਲ੍ਹ ਕੇ ਕਹਿੰਦਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਉਹਨਾਂ ਦੀ ਰਹਿਮਾਈ ਦੇ ਅੱਥੇ ਸਭ ਕੁਝ ਆ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਵੀ ਫਾਰਕ ਕੀਤਾ ਗਿਆ ਪੰਜ ਪੈਰੇ ਸਹਿਬਾਂ ਮੇਰੇ ਸਹਿਬਾਂ ਸਾਡੇ ਵਿੱਚ ਸੀ ਉਹਨਾਂ ਨੂੰ ਇਸੇ ਮੁੱਦੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਤੋਂ ਬਾਅਦ ਕਾਲ ਤੱਕ ਸਾਬ ਤੋਂ ਛੁੱਟੀ ਦਿੱਤੀ ਗਈ ਉਹ ਸਾਬ ਕੱਲ ਦੀ ਗੱਲ ਕੀਤੀ ਜਾਵੇ ਜਿਹੜਾ ਦਰਬਾਰ ਸਾਹਿਬ ਦੇ ਸੁਖਬੀਰ ਬਾਦਲ ਦੇ ਉੱਪਰ ਹਮਲਾ ਹੋਇਆ ਗੋਲੀ ਚਲਾਈ ਗਈ ਹੈ ਕੱਲ ਕੁਝ ਹੋਰ ਬਿਆਨ ਆ ਰਹੇ ਸੀਗੇ ਮੀਡੀਆ ਸਭ ਕੁਝ ਹੋਰ ਬਿਆਨ ਦੇ ਰਹੇ ਨੇ ਨਵੇਖੋ ਉਹਦੇ ਬਾਰੇ ਮਾਨ ਸਾਹਿਬ ਨੇ ਬੋਲਦੇ ਆ ਵੀ ਸਟੇਜ ਤੇ ਗੱਲ ਕਹੀ ਆ ਕਿ ਜਦੋਂ 72 ਸਾਲ ਦੇ ਇੱਕ ਬੁੱਢੇ ਨੂੰ ਵੀ ਦੁਬਾਰਾ ਹਥਿਆਰ ਚੁੱਕਣੇ ਪੈ ਜਾਣ ਤੇ ਸਟੇਟ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ ਕਿ ਲੋਕ ਨਾ ਖੁਸ਼ ਨੇ ਔਰ ਖਾਸ ਤੌਰ ਤੇ ਇੱਕ ਜਿਹੜਾ ਉਹਨਾਂ ਸੁਨੇਹਾ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਬੰਦਿਆਂ ਨੇ ਅਕਾਲ ਤਖਬ ਸਾਹਿਬ ਦੇ ਸਾਹਮਣੇ ਖੁੱਲੋ ਕੇ ਮੰਨਿਆ ਹੋਵੇ ਕਿ ਉਹਨਾਂ ਕੋਲ ਗਲਤੀ ਇੱਥੇ ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹੁੰਦਾ ਪਿਛਲੇ ਸਮਿਆਂ ਦੇ ਵਿੱਚ ਕੀ ਹੋਇਆ ਕਿ ਜਿਹੜਾ ਜਿਹੜਾ ਬੰਦਾ ਇਸ ਗੱਲ ਨੂੰ ਨਹੀਂ ਸੀ ਮਤਲਬ ਜਿਹੜਾ ਬੰਦਾ ਇਹਨੂੰ ਖੁੱਲ ਕੇ ਕਹਿੰਦਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਉਹਨਾਂ ਦੀ ਰਹਿਮਾਈ ਦੇ ਅੱਥੇ ਸਭ ਕੁਝ ਆਇਆ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਵੀ ਫਾਰਕ ਕੀਤਾ ਗਿਆ ਪੰਜ ਪਾਰੇ ਸਹਿਬਾਂ ਸਾਡੇ ਵਿੱਚ ਸੀ ਉਹਨਾਂ ਨੂੰ ਇਸੇ ਮੁੱਦੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਤੋਂ ਬਾਅਦ ਕਾਲ ਤੱਕ ਸੈਭ ਤੋਂ ਛੁੱਟੀ ਦਿੱਤੀ ਗਈ ਉਹ ਸਾਰੇ ਸੱਚ ਸਾਬਤ ਹੋਏ ਨੇ ਜਿਹੜੇ ਪਿਛਲੇ 10 ਸਾਲਾਂ ਤੋਂ ਪੰਥਕ ਜਥੇਬੰਦੀਆਂ ਵਾਰ-ਵਾਰ ਕਹਿ ਰਹੀਆਂ ਸੀ ਉਹ ਸਾਰਾ ਕੁਝ ਸੱਚ ਸਾਬਤ ਹੋਇਆ ਔਰ ਉਸ ਸੱਚ ਖੁਦ ਉਸ ਲੀਡਰਸ਼ਿਪ ਨੇ ਕਾਲ ਤੱਕ ਸੈਭ ਦੇ ਸਾਹਮਣੇ ਖੜੇ ਹੋ ਕੇ ਮੰਨਿਆ ਕਿ ਹਾਂ ਸਾਡੇ ਕੋਲੋਂ ਆਹ ਆਹ ਗਲਤੀਆਂ ਹੋਈਆਂ ਨੇ ਤੇ ਫਿਰ ਉਹਨਾਂ ਨੂੰ ਰੈਕਟੀਫਾਈ ਕਰਨਾ ਪਏਗਾ ਔਰ ਕਿਸੇ ਇੱਕ ਬੰਦੇ ਨੇ ਐਕਟ ਕੀਤਾ ਉਹ ਇਸ ਗੱਲ ਨੂੰ ਮਨ ਸਕਦਾ ਕਿ ਉਹ ਹੋ ਸਕਦਾ ਜਿਹੜੀ ਉਹਨਾਂ ਨੂੰ ਸਜ਼ਾ ਮਿਲੀ ਉਸ ਤੋਂ ਉਹ ਸੈਟੀਸਫਾਈ ਨਾ ਹੋਣ ਪਰ ਸਮੂਹਕ ਮੈਸੇਜ ਸਾਡੇ ਪੰਥਕ ਲੋਕਾਂ ਵੱਲੋਂ ਜਾਂ ਸਾਡੀ ਧਾਰਮਿਕ ਲੀਡਰਸ਼ਿਪ ਨੇ ਔਰ ਇੰਡੀਅਨ ਸਟੇਟ ਨੇ ਇਹ ਜਾਂਦਾ ਆ ਕਿ ਇਹੋ ਜਿਹੇ ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਚਾਹੇ ਸਿੱਧੀ ਨਾ ਕਰਨ ਪਰ ਉਹਨਾਂ ਦੇ ਪੋਸਟਰ ਬਣਾਈ ਕਰਨਗੇ ਪੰਥ ਉਹਨਾਂ ਨੂੰ ਕਦੇ ਵੀ ਦੁਬਾਰਾ ਸਵਕਾਰ ਨਹੀਂ ਕਰੇਗਾ ਔਰ ਉਸ ਤਰੀਕੇ ਦੇ ਨਾਲ ਜਿਹੜੇ ਆ ਉਹ ਦੁਬਾਰਾ ਪੰਥ ਦੇ ਵਿੱਚ ਪੈਰ ਨਹੀਂ ਪਸਾਰ ਸਕਦੇ ਸੋ ਉਹ ਇੱਕ ਮੈਸੇਜ ਉੱਥੇ ਦਿੱਤਾ ਗਿਆ ਆ ਉਦੇ ਬਾਰੇ ਅੱਗੇ ਕੀ ਬਣਦਾ ਕੀ ਨਹੀਂ ਉਹ ਬਾਅਦ ਦੀ ਗੱਲ ਆ ਪਰ ਜਿਸ ਤਰੀਕੇ ਦੇ ਨਾਲ ਇੱਕ ਅਕਾਲੀ ਆਗੂ ਜਿਹਨੂੰ ਅਸੀਂ ਕਹਿ ਸਕਦੇ ਹਾਂ ਉਹਨਾਂ ਨੇ ਚੁਣਿਆ ਆ ਪਠਾਨਕੋਟ ਦਾ ਉਹਨਾਂ ਮਗਰੋਂ ਹਮਲਾ ਕਰਕੇ ਭਾਈ ਨਰੈ ਸਿੰਘ ਚੌੜੇ ਦੀ ਪੱਗ ਲਾਈ ਆ ਉਹਦੇ ਬਾਰੇ ਅਕਾਲ ਤਖਤ ਸਾਹਿਬ ਨੂੰ ਸਪਸ਼ਟ ਸਟੈਂਡ ਲੈਣਾ ਚਾਹੀਦਾ ਕਿਉਂਕਿ ਸਾਡੇ ਵਿੱਚ ਦੇ ਕਹੇ ਜਾਂਦਾ ਕਿ ਪੱਗ ਦੁਸ਼ਮਣ ਦੀ ਵੀ ਨਹੀਂ ਲਾਈ ਜਾਂਦੀ ਤੇ ਤੁਸੀਂ ਆਪਣੇ ਹੀ ਇੱਕ ਬੰਦੇ ਤੇ ਜਿਹਦੀ ਇੱਕ ਡਾਈਸੈਂਟ ਵੌਇਸ ਹੋਵੇ ਉਹਦੀ ਤੁਸੀਂ ਪੱਗ ਲਾਓ ਇਹ ਕਦੇ ਸਤਿਕਾਰ ਨਹੀਂ ਕੀਤਾ ਜਾਣਾ ਚਾਹੀਦਾ ਮਾਨ ਸਾਹਿਬ ਇਹ ਕਿਹਾ ਜਾ ਰਿਹਾ ਸੀਗਾ ਦਲ ਖਾਲਸਾ ਨਾਲ ਸੰਬੰਧਤ ਨਰੈ ਸਿੰਘ ਜੀ ਦੇਖੋ ਹਰ ਬੰਦਾ ਜਿਹੜਾ ਖਾਰਸਤਾਨੀ ਵਿਚਾਰਧਾਰਾ ਉਹ ਸਾਡਾ ਸੰਗੀ ਸਾਥੀ ਆ ਪਿਛਲੇ 40 ਸਾਲਾਂ ਤੋਂ ਸਾਡੇ ਨਾਲ ਆ ਰਿਹਾ ਭਾਜੀ ਕੌਰਪਾਲ ਮੇਰੇ ਨਾਲ ਖੜੇ ਨੇ ਮਾਨ ਸਾਹਿਬ ਖੜੇ ਨੇ ਇਹ ਲਗਾਤਾਰ ਇਹਨਾਂ ਜੇਲਾ ਵਿੱਚ ਇਕੱਠਿਆਂ ਕਟੀਆਂ ਨੇ ਸੰਘਰਸ਼ ਇਕੱਠਿਆਂ ਲੜਿਆ ਆ ਉਹ ਅਕਾਲ ਫੈਡਰੇਸ਼ਨ ਦੀ ਅਗਵਾਈ ਕਰ ਰਹੀ ਸੀ ਇਸ ਟਾਈਮ ਸਾਡੇ ਪ੍ਰੋਗਰਾਮਾਂ ਚ ਆਉਂਦੇ ਜਾਂਦੇ ਸੀਗੇ ਹੋਰ ਪ੍ਰੋਗਰਾਮਾਂ ਚ ਸਾਰਿਆਂ ਚ ਆਉਂਦੇ ਜਾਂਦੇ ਸੋ ਸਾਡੀ ਉਹਨਾਂ ਦੇ ਨਾਲ ਸਾਝ ਸੀ ਹੈ ਤੇ ਰਹੇਗੀ